ਬਈ ਜਿਸ ਤਰੀਕੇ ਨਾਲ ਤੁਸੀਂ ਹੁਣ ਵੀ ਭਾਵੁਕ ਹੋ ਰਹੇ ਹੋ, ਕਹਿੰਦੇ ਜਿਵੇਂ ਮਾਂ ਦਾ ਚਲੇ ਜਾਣਾ ਤਾਂ ਬੜਾ ਵੱਡਾ ਘਾਟਾ ਹੁੰਦਾ ਹੈ, ਉਦੋਂ ਬਾਅਦ ਪਿਓ ਜੇ ਕਵੇ ਕਿ ਮੈਂ ਸ਼ਹਾਦਤ ਪ੍ਰਾਪਤ ਕਰਨੀ ਹੈ ਤਾਂ ਪੁੱਤ ਲਈ ਤਾਂ ਹੋਰ ਮਰਨ ਹੋ ਜਾਂਦਾ।
ਇੱਕ ਇਮੈਜਿਨ ਕਰਿਓ ਵੀਰੇ ਵੀ ਮੈਨੂੰ ਇਸ ਗੱਲ ਦਾ ਪਤਾ ਹੋਵੇ ਹਨਾ, ਇੱਕ ਤਾਂ ਮੇਰੇ ਤੁਹਾਨੂੰ ਪਤਾ ਨਹੀਂ ਹੋਏਗਾ ਸ਼ਾਇਦ ਮੇਰੇ ਮਦਰ ਤਾਂ ਪਹਿਲਾਂ ਐਕਸਪਾਇਰ ਹੋ ਗਏ ਹਨਾ, ਮੈਂ ਮਤਲਬ ਕਿ ਮੇਰੇ ਕੋਲ ਇੱਕ ਹੀ ਤਾਂ ਰਹਿ ਗਿਆ ਸੀ ਹਨਾ, ਤੇ ਕੱਲ ਜਦੋਂ ਮਤਲਬ ਕਿ ਉਹਨਾਂ ਨੇ ਜਾ ਰਹੇ ਸੀਗੇ ਤੇ ਮੈਨੂੰ ਇਸ ਗੱਲ ਦਾ ਵੀ ਪਤਾ ਹਨਾ ਕਿ ਉਹਨਾਂ ਨੇ ਮੇ ਬੀ ਮੇ ਬੀ ਨਾਟ ਵਾਲੀ ਗੱਲ ਹਨਾ, ਉਹ ਚੀਜ਼ਾਂ ਤੇ ਮੈਂ ਕਰ ਵੀ ਕੁਛ ਨਹੀਂ ਸਕਦਾ ਹਨਾ ਉਹ ਚੀਜ਼ ਵਾਸਤੇ, ਕਿਉਂਕਿ ਉਹ ਸਮਰਪਿਤ ਹੀ ਇੰਨੇ ਨੇ, ਵਨ ਸਾਈਡਡ ਗੇਮ ਵਾਲੀ ਗੱਲ ਹੋਈ ਪਈ ਹੈ ਹਨਾ।
ਜੀ ਪਤਾ, ਮੈਨੂੰ ਪਤਾ ਹੈ। ਹੂੰ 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 ਹੂੰ
ਤੇ ਉਹ ਉਹ ਮੰਜ਼ਰ ਮਤਲਬ ਕਿ ਮੈਂ ਆਪਦੀਆਂ ਅੱਖਾਂ ਤੇ ਹੰਢਾਇਆ ਤੇ ਦਿਲ ਨਾਲ ਮਤਲਬ ਕਿ ਮੈਨੂੰ ਮੇਰਾ ਵਾਹਿਗੁਰੂ ਜਾਣਦਾ ਕਿ ਮੈਂ ਮਤਲਬ ਕਿ ਉਸ ਟਾਈਮ ਤੇ ਮਤਲਬ ਕਿ ਕਿੰਨਾ ਆਪਦੇ ਆਪ ਨੂੰ ਉਹ ਕੰਟਰੋਲ 'ਚ ਕਰਕੇ ਤੇ ਤਕੜਾ ਦਿਲ ਕਰਕੇ ਉਹਨੂੰ ਅੱਗੋਂ ਭੇਜਣਾ ਹਨਾ।
ਹੂੰ ਤੁਹਾਡਾ ਦਿਲ ਰੋ ਰਿਹਾ ਸੀਗਾ, ਹੁਣ ਵੀ ਦਿਲ ਰੋ ਰਿਹਾ। ਕੀ ਲੱਗਦਾ ਕਿ ਇਸ ਰੋਣੇ ਦਾ ਮੁੱਲ ਪਏਗਾ?
ਵੀਰੇ ਮੈਂ ਮਤਲਬ ਕਿ ਇਹੋ ਜਿਹਾ ਬੰਦਾ ਨਹੀਂ ਹੈਗਾ ਕਿ ਮੈਂ ਕੋਈ ਗੋਲ ਮੋਲ ਗੱਲ ਕਰਾਂ, ਮੈਂ ਨਾ ਸਿੱਧੀ ਤੇ ਦੋ ਟੁੱਕ ਜਵਾਬ ਦੇਣਾ। ਆਪਾਂ ਨਾ ਪੰਜਾਬੀਆਂ ਦੀ ਨਾ ਇਹ ਮਤਲਬ ਕਿ ਫਿਤਰਤ ਦੇ ਵਿੱਚ ਹੀ ਆਇਆ ਜੰਗਾਂ ਲੜਨਾ, ਤੇ ਇਹ ਵੀ ਮੈਨੂੰ ਪਤਾ ਕਿ ਸਾਡੇ ਲੋਕ, ਕਿਉਂਕਿ ਸਿੱਧੂਪੁਰ ਦਾ ਪਰਿਵਾਰ ਇੰਨਾ ਵੱਡਾ ਮਹਾਰਾਜ ਦੀ ਕਿਰਪਾ ਨਾਲ, ਉਹਨਾਂ ਨੇ ਤਾਂ ਪਿੱਠ ਤੇ ਖੜਨਾ ਹੀ ਖੜਨਾ, ਪਰ ਜਿਹਦੇ ਤੱਕ ਵੀ ਇਹ ਖਬਰ ਪਹੁੰਚੂਗੀ ਹਨਾ, ਮਤਲਬ ਕਿ ਵੀ ਆਹ ਕਹਾਣੀ ਬਣੀ ਆ ਹਨਾ, ਉਹ ਮੈਨੂੰ ਤਾਂ ਲੱਗਦਾ ਕਿ ਹਰੇਕ ਬੰਦਾ ਤੁਰੂਗਾ। ਮੈਂ ਇਹ ਕਹਿਣਾ ਚਾਹੁੰਦਾ ਸੀਗਾ, ਮੈਂ ਕਿਹਾ ਵੀ ਇਹਨਾਂ ਨੇ ਹੱਥ ਤਾਂ ਉਹਨੂੰ ਪਾ ਲਿਆ, ਪ੍ਰਧਾਨ ਜੀ ਨੂੰ ਹੱਥ ਤਾਂ ਇਹਨਾਂ ਨੇ ਪਾ ਲਿਆ, ਪਰ ਇਹਨਾਂ ਨੂੰ ਹਜੇ ਤੱਕ ਪਤਾ ਨਹੀਂ, ਤਾਂ ਇਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਉਹ ਕੀ ਚੀਜ਼ ਆ।
ਜੀ।
ਉਹ ਨੱਕ 'ਚ ਇਹਨਾਂ ਨੇ ਕੰਮ ਐਡਾ ਵੱਡਾ ਕਰ ਲਿਆ, ਉਹਨਾਂ ਨੇ ਇੱਥੋਂ ਹੀ ਉਹਨਾਂ ਉਹਨਾਂ ਨੇ ਨਾ ਇਹਨਾਂ ਦੇ ਨੱਕ 'ਚ ਦਮ ਕਰ ਦੇਣਾ। ਸਿਰਫ ਅਸੀਂ ਉਹਨਾਂ ਦੇ ਜਿਵੇਂ ਦੇ ਉਹਨਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ, ਅਸੀਂ ਹੂ ਬਹੂ ਉਵੇਂ ਹੀ ਆਪਦੇ ਖਨੌਰੀ ਬਾਰਡਰ ਤੇ ਜਾ ਕੇ ਲਾਗੂ ਕਰਨੇ ਆ।
Auzar Tv ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜ ਚੁੱਕੇ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਜਿਸ ਤਰੀਕੇ ਨਾਲ ਅਸੀਂ ਸਵੇਰ ਤੋਂ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰ ਰਹੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਸਵੇਰੇ ਤਿੰਨ ਵਜੇ ਦੇ ਨੇੜੇ ਤੇੜੇ ਗ੍ਰਿਫਤਾਰ ਕਰ ਲਿਆ, ਪਰ ਉਹਨਾਂ ਦੀ ਸਿਹਤ ਵੀ ਜਿਹੜੀ ਠੀਕ ਨਹੀਂ ਹੈਗੀ। ਇੱਕ ਤਾਂ ਦੂਜਾ ਉਹ ਭੁੱਖ ਹੜਤਾਲ ਦੇ ਉੱਤੇ ਬਹਿਣਾ ਸੀਗਾ ਅੱਜ, ਤਾਂ ਪੰਜਾਬ ਪੁਲਿਸ ਹਰਿਆਣਾ ਪੁਲਿਸ ਦਾ ਇਹ ਕਹਿਣਾ ਕਿ ਗ੍ਰਿਫਤਾਰ ਕਰ ਲਿਆ ਗਿਆ, ਜਿਹੜਾ ਕਿਹਾ ਜਾ ਰਿਹਾ। ਪਹਿਲਾਂ ਵੀ ਅਸੀਂ ਗੱਲ ਕਰ ਰਹੇ ਸੀ ਕਿਸਾਨ ਆਗੂਆਂ ਨਾਲ, ਤਾਂ ਡੱਲੇਵਾਲ ਸਾਹਿਬ ਹੋਰਾਂ ਦੇ ਬੇਟੇ ਨੇ ਗੁਰਪਿੰਦਰ ਸਿੰਘ ਡੱਲੇਵਾਲ, ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਬਾਈ ਜੀ, ਕੀ ਸਥਿਤੀ ਹੈ ਇਸ ਵਕਤ? ਕੁਝ ਦੱਸਿਆ ਕਿਹਨੇ ਗ੍ਰਿਫਤਾਰ ਕੀਤਾ, ਕਿਵੇਂ ਗ੍ਰਿਫਤਾਰ ਕੀਤਾ ਤੇ ਡੱਲੇ ਸਾਹਿਬ ਹੋਰਾਂ ਦੀ ਸਿਹਤ ਕਿਵੇਂ ਹੈ ਸਾਰਾ ਕੁਝ?
ਹੂੰ ਹਜੇ ਤੱਕ ਵੀਰੇ ਆਪਾਂ ਨੂੰ ਕੋਈ ਅਪਡੇਟ ਇਹੋ ਜਿਹੀ ਨਹੀਂ ਆਈਗੀ, ਨਾ ਤਾਂ ਆਪਾਂ ਨੂੰ ਇਹ ਦੱਸਿਆ ਗਿਆ ਕੁਛ ਕਿ ਕਿੱਥੇ ਨੇ ਉਹ, ਨਾ ਆਪਾਂ ਨੂੰ ਕੋਈ ਸਹੀ ਸਲਾਮਤੀ ਦੀ ਕੋਈ ਖਬਰ ਆਈ ਆ।
ਜੀ। ਜੀ।
ਮੈਂ ਮਤਲਬ ਕਿ ਪ੍ਰਸ਼ਾਸਨ ਦੇ ਉਹ ਮਤਲਬ ਕਿ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ, ਪਰ ਹਜੇ ਤੱਕ ਮਤਲਬ ਕਿ ਹਾਲ ਫਿਲਹਾਲ ਉਹ ਟਾਲ ਮਟੋਲ ਜਿਹੇ ਦੇ ਦੌਰ 'ਚ ਨੇ।
ਬਿਲਕੁਲ ਜੀ। ਹੂੰ
ਕੋਈ ਆਪਾਂ ਨੂੰ ਕਲੀਅਰ ਕੱਟ ਗੱਲ ਮਤਲਬ ਕਿ ਦੋ ਟੁੱਕ ਜਵਾਬ ਜਾਂ ਦੇ ਨਹੀਂ ਰਹੇ ਕੋਈ ਵੀ।
ਹੂੰ ਇਹ ਤੁਹਾਨੂੰ ਇੰਨਾ ਵੀ ਨਹੀਂ ਪਤਾ ਲੱਗਿਆ ਕਿਹੜੀ ਪੁਲਿਸ ਨੇ ਗ੍ਰਿਫਤਾਰ ਕੀਤਾ?
ਹਾਂਜੀ।
ਉਹ ਹਰਿਆਣਾ ਪੁਲਿਸ ਹੈ, ਪੰਜਾਬ ਪੁਲਿਸ ਹੈ ਜਾਂ ਕੋਈ ਹੋਰ ਪੁਲਿਸ ਆਫੀਸਰ ਸੀਗੇ ਜਿਹੜੇ ਗ੍ਰਿਫਤਾਰ ਕਰਕੇ ਲੈ ਗਏ ਡੱਲੇਵਾਲ ਸਾਹਿਬ ਨੂੰ?
ਨਹੀਂ, ਮੈਂ ਨਹੀਂ ਵੀਰੇ, ਸੁਣਨ 'ਚ ਤਾਂ ਦੇਖੋ ਇਹ ਆਇਆ ਕਿ ਮਤਲਬ ਕਿ ਹਰਿਆਣਾ ਤੇ ਮਤਲਬ ਕਿ ਕੇਂਦਰ ਦੀਆਂ ਕੋਈ ਫੋਰਸਾਂ ਸੀਗੀਆਂ।
ਹੂੰ
ਬਾਕੀ ਦੇਖੋ ਤੁਸੀਂ ਆਪਾਂ ਨੂੰ ਹਨਾ ਟਾਈਮ ਹੀ ਉਹੋ ਜਿਹਾ ਹੁੰਦਾ ਦੋ ਢਾਈ ਵਜੇ ਆ, ਤਾਂ ਢਾਈ ਢਾਈ ਵਜੇ ਦੇ ਏੜ ਗੇੜ 'ਚ ਉਹਨਾਂ ਨੂੰ ਮਤਲਬ ਕਿ ਕੀਤਾ ਉਹਨਾਂ ਨੇ, ਤੇ ਉਸ ਉਹ ਟਾਈਮ ਹੀ ਇਹੋ ਜਿਹਾ ਹੁੰਦਾ, ਮਤਲਬ ਕਿ ਇੰਨਾ ਧਿਆਨ ਨਹੀਂ ਜਾਂਦਾ ਲੋਕਾਂ ਦਾ ਹਨਾ।
ਜੀ। ਜੀ ਜੀ।
ਤੇ ਹਜੇ ਤੱਕ ਮਤਲਬ ਕਿ ਆਪਾਂ ਨੂੰ ਜਿੰਨੇ ਕੁ ਮੈਨੂੰ ਅਪਡੇਟ ਮਿਲੀ ਆ ਉਹ ਇਹ ਆ ਕਿ ਹਰਿਆਣਾ ਦੀਆਂ ਤੇ ਪੰਜਾਬ ਦੀਆਂ ਮਤਲਬ ਕਿ ਫੋਰਸਾਂ ਰਲੀਆਂ ਸੀਗੀਆਂ ਤੇ ਨਾਲ ਕੇਂਦਰ ਦੀਆਂ ਫੋਰਸ ਸੀਗੀ।
ਹੂੰ ਹੂੰ ਅੱਛਾ, ਡੱਲੇਵਾਲ ਸਾਹਿਬ ਹੋਰੀ ਅੱਜ ਭੁੱਖ ਹੜਤਾਲ ਤੇ ਬੈਠਣਾ ਸੀਗਾ ਕਿਉਂਕਿ ਬੜੀ ਭਾਵੁਕ ਤਸਵੀਰ ਸੀਗੀ ਕੱਲ੍ਹ ਵੀ, ਜਿਸ ਤਰੀਕੇ ਨਾਲ ਉਹਨਾਂ ਨੇ ਤੁਹਾਡੇ ਨਾਮ ਦੇ ਉੱਤੇ, ਸਾਰਿਆਂ ਦੇ ਨਾਂ ਦੇ ਉੱਤੇ ਆਪਣਾ ਸਾਰੀ ਜਾਇਦਾਦ ਕਰਵਾ ਦਿੱਤੀ ਤੇ ਉਹਨਾਂ ਨੇ ਕਿਹਾ ਸੀ ਕਿ ਮੈਂ ਸ਼ਹਾਦਤ ਪ੍ਰਾਪਤ ਕਰਾਂਗਾ।
ਹਾਂਜੀ
ਕੱਲ੍ਹ ਵੀ ਬੜੀ ਭਾਵੁਕ ਤਸਵੀਰ ਸੀਗੀ ਤੇ ਅੱਜ ਵੀ ਤਸਵੀਰਾਂ ਵੱਖਰੀਆਂ ਨੇ, ਤੇ ਹੁਣ ਉਹਨਾਂ ਦੀ ਤਸਵੀਰ ਕੀ ਹੈ?
ਹਾਂਜੀ।
ਤੁਹਾਨੂੰ ਕੀ ਲੱਗ ਰਿਹਾ ਕਿ ਕੋਈ ਸਿਹਤ ਠੀਕ ਹੈ ਉਹਨਾਂ ਦੀ, ਸਾਰਾ ਕੁਝ?
ਦੇਖੋ ਵੀਰੇ, ਜਿਹੜਾ ਮਤਲਬ ਕਿ ਆਪਾਂ ਜੇ ਇੱਕ ਫਾਦਰ ਲਈ ਦੇਖੀਏ ਹਨਾ, ਤਾਂ ਜਿਹੜਾ ਉਹਨਾਂ ਦਾ ਬਣਦਾ ਫਰਜ਼ ਸੀਗਾ ਹਨਾ, ਉਹਨਾਂ ਨੇ ਤਕਰੀਬਨ ਤਕਰੀਬਨ ਮੈਂ ਤਾਂ ਇਹ ਗੱਲ ਕਹੂੰਗਾ ਕਿ ਮੇਰੇ ਤੋਂ ਮੈਨੂੰ ਮੈਨੂੰ ਤਾਂ ਇੰਨਾ ਮਤਲਬ ਕਿ ਵਾਹਿਗੁਰੂ ਨੇ ਆਪਾਂ ਨੂੰ ਹਨਾ ਬਖਸ਼ਿਸ਼ ਦੇਤੀ ਕਿ ਇਹ ਤੋਂ ਵੱਧ ਹੋਰ ਕੀ ਦੇਊਗਾ ਹਨਾ।
ਹਾਂਜੀ। ਜੀ
ਤੇ ਜਿਹੜੀ ਗੱਲ ਆ ਮਤਲਬ ਕਿ ਤਸਵੀਰ ਦੀ,
ਜੀ
ਇੱਕ ਇਮੈਜਿਨ ਕਰਿਓ ਵੀਰੇ ਵੀ ਮੈਨੂੰ ਇਸ ਗੱਲ ਦਾ ਪਤਾ ਹੋਵੇ ਹਨਾ, ਇੱਕ ਤਾਂ ਮੇਰੇ ਤੁਹਾਨੂੰ ਪਤਾ ਨਹੀਂ ਹੋਏਗਾ ਸ਼ਾਇਦ ਮੇਰੇ ਮਦਰ ਤਾਂ ਪਹਿਲਾਂ ਐਕਸਪਾਇਰ ਹੋ ਗਏ ਹਨਾ।
ਜੀ, ਪਤਾ ਮੈਨੂੰ ਪਤਾ ਹੀ।
ਹਾਂ, ਮੈਂ ਮਤਲਬ ਕਿ ਮੇਰੇ ਕੋਲ ਇੱਕ ਹੀ ਤਾਂ ਰਹਿ ਗਿਆ ਸੀ ਹਨਾ, ਤੇ ਕੱਲ ਜਦੋਂ ਮਤਲਬ ਕਿ ਉਹਨਾਂ ਨੇ ਜਾ ਰਹੇ ਸੀਗੇ ਤੇ ਮੈਨੂੰ ਇਸ ਗੱਲ ਦਾ ਵੀ ਪਤਾ ਹਨਾ ਕਿ ਉਹਨਾਂ ਨੇ ਮੇ ਬੀ ਮੇ ਬੀ not ਵਾਲੀ ਗੱਲ ਹਨਾ, ਉਹ ਚੀਜ਼ਾਂ ਤੇ ਮੈਂ ਕਰ ਵੀ ਕੁਛ ਨਹੀਂ ਸਕਦਾ ਹਨਾ ਉਹ ਚੀਜ਼ ਵਾਸਤੇ, ਕਿਉਂਕਿ ਉਹ ਸਮਰਪਿਤ ਹੀ ਇੰਨੇ ਨੇ ਮਤਲਬ ਕਿ ਕਿਸਾਨੀ ਵਾਸਤੇ ਕਿ ਵਨ ਸਾਈਡਡ ਗੇਮ ਵਾਲੀ ਗੱਲ ਹੋਈ ਪਈ ਹੈ ਹਨਾ।
ਹੂੰ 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 ਬਿਲਕੁਲ।
ਤੇ ਉਹ ਉਹ ਮੰਜ਼ਰ ਮਤਲਬ ਕਿ ਮੈਂ ਆਪਦੀਆਂ ਅੱਖਾਂ ਤੇ ਹੰਢਾਇਆ ਤੇ ਦਿਲ ਨਾਲ ਮਤਲਬ ਕਿ ਮੈਨੂੰ ਮੇਰਾ ਵਾਹਿਗੁਰੂ ਜਾਣਦਾ ਕਿ ਮੈਂ ਮਤਲਬ ਕਿ ਉਸ ਟਾਈਮ ਤੇ ਮਤਲਬ ਕਿ ਕਿੰਨਾ ਆਪਦੇ ਆਪ ਨੂੰ ਕੰਟਰੋਲ 'ਚ ਕਰਕੇ ਤੇ ਤਕੜਾ ਦਿਲ ਕਰਕੇ ਉਹਨੂੰ ਅੱਗੋਂ ਭੇਜਣਾ ਹਨਾ, ਕਿਉਂਕਿ ਸਪੋਰਟ ਮੋਰਲ ਸਪੋਰਟ ਹੁੰਦੀ ਜਿਹੜੀ ਉਹ ਘਰੋਂ ਚੱਲਦੀ ਆ।
ਹੂੰ ਹੂੰ ਬਿਲਕੁਲ।
ਹਾਂਜੀ।
ਬਈ ਜਿਸ ਤਰੀਕੇ ਨਾਲ ਤੁਸੀਂ ਹੁਣ ਵੀ ਭਾਵੁਕ ਹੋ ਰਹੇ ਹੋ, ਕਹਿੰਦੇ ਜਿਵੇਂ ਮਾਂ ਦਾ ਚਲੇ ਜਾਣਾ ਤਾਂ ਬੜਾ ਵੱਡਾ ਘਾਟਾ ਹੁੰਦਾ ਹੈ, ਉਦੋਂ ਬਾਅਦ ਪਿਓ ਜੇ ਕਵੇ ਕਿ ਮੈਂ ਸ਼ਹਾਦਤ ਪ੍ਰਾਪਤ ਕਰਨੀ ਹੈ ਤਾਂ ਪੁੱਤ ਲਈ ਤਾਂ ਹੋਰ ਮਰਨ ਹੋ ਜਾਂਦਾ। ਕੱਲ੍ਹ ਲੋਕਾਂ ਨੂੰ ਇਹ ਸੀਗਾ ਕਿ ਵੀ ਡੱਲੇਵਾਲ ਸਾਹਿਬ ਹੁਣ ਸ਼ਹਾਦਤ ਦੇਣਗੇ, ਕਈ ਹੋਰ ਵੀ ਸਵਾਲ ਬੜੇ ਕਰ ਰਹੇ ਸੀਗੇ।
ਹਾਂ,
ਤੁਹਾਡਾ ਦਿਲ ਰੋ ਰਿਹਾ ਸੀਗਾ, ਹੁਣ ਵੀ ਦਿਲ ਰੋ ਰਿਹਾ। ਕੀ ਲੱਗਦਾ ਕਿ ਇਸ ਰੋਣੇ ਦਾ ਮੁੱਲ ਪਏਗਾ, ਇਸ ਸ਼ਹਾਦਤ ਦਾ ਮੁੱਲ ਪਏਗਾ ਜੇ ਡੱਲੇਵਾਲ ਸਾਹਿਬ ਸ਼ਹਾਦਤ ਦਿੰਦੇ ਨੇ?
ਵੀਰੇ ਮੈਂ ਮਤਲਬ ਕਿ ਇਹੋ ਜਿਹਾ ਬੰਦਾ ਨਹੀਂ ਹੈਗਾ ਕਿ ਮੈਂ ਕੋਈ ਗੋਲ ਮੋਲ ਗੱਲ ਕਰਾਂ, ਮੈਂ ਨਾ ਸਿੱਧੀ ਤੇ ਦੋ ਟੁੱਕ ਜਵਾਬ ਦੇਣਾ। ਆਪਾਂ ਨਾ ਪੰਜਾਬੀਆਂ ਦੀ ਨਾ ਇਹ ਮਤਲਬ ਕਿ ਫਿਤਰਤ ਦੇ ਵਿੱਚ ਹੀ ਆਇਆ ਜੰਗਾਂ ਲੜਨੀਆਂ, ਹਨਾ।
ਜੀ।
ਤੇ ਇਹ ਵੀ ਮੈਨੂੰ ਪਤਾ ਕਿ ਸਾਡੇ ਲੋਕ, ਕਿਉਂਕਿ ਸਿੱਧੂਪੁਰ ਦਾ ਪਰਿਵਾਰ ਇੰਨਾ ਵੱਡਾ ਮਹਾਰਾਜ ਦੀ ਕਿਰਪਾ ਨਾਲ, ਉਹਨਾਂ ਨੇ ਤਾਂ ਪਿੱਠ ਤੇ ਖੜਨਾ ਹੀ ਖੜਨਾ, ਪਰ ਜਿਹਦੇ ਤੱਕ ਵੀ ਇਹ ਖਬਰ ਪਹੁੰਚੂਗੀ ਹਨਾ, ਮਤਲਬ ਕਿ ਵੀ ਆਹ ਕਹਾਣੀ ਬਣੀ ਆ ਹਨਾ, ਉਹ ਮੈਨੂੰ ਤਾਂ ਲੱਗਦਾ ਕਿ ਹਰੇਕ ਬੰਦਾ ਤੁਰੂਗਾ ਤੇ ਤੁਰਨਾ ਵੀ ਚਾਹੀਦਾ, ਕਿਉਂਕਿ ਦੇਖੋ ਉਹ ਜਿਹੜੇ ਬੰਦੇ ਨੇ ਇਹ ਕੰਮ ਕਰਨਾ ਹਨਾ, ਉਹਦੀ ਫੈਮਿਲੀ ਮੇਰੇ ਹਿਸਾਬ ਨਾਲ ਵਾਹਿਗੁਰੂ ਦੀ ਕਿਰਪਾ ਨਾਲ ਸੈਟਲਡ ਆ ਹਨਾ।
ਜੀ ਜੀ।
ਤੇ ਉਹਨਾਂ ਨੇ ਪਤਾ ਨਹੀਂ ਇਸ ਚੀਜ਼ ਦਾ ਬੈਨੀਫਿਟ ਜੇ ਮਿਲ ਜਾਂਦੀ ਹੈ ਤਾਂ ਕਿਹਨੂੰ ਕਿਹਨੂੰ, ਸਭ ਨੂੰ ਹੀ ਹੋਣਾ ਹਨਾ, ਕਿਹਨੂੰ ਕਿਹਨੂੰ ਕੀ ਪਤਾ, ਜਿਹਨੂੰ ਪਤਾ ਵੀ ਨਹੀਂ ਉਹਨੂੰ ਵੀ ਮਿਲਣਾ ਹਨਾ।
ਬਿਲਕੁਲ ਜੀ।
ਮੈਂ ਉਹਨਾਂ ਨੂੰ ਬਿਨਾਂ ਦੱਸੇ ਮੈਂ ਤਾਂ ਕਹਿਣਾ ਜਾਣਾ ਚਾਹੀਦਾ ਕਿ ਯਾਰ ਹਾਂ, ਮੈਨੂੰ ਤਾਂ ਇਹ ਹੰਡਰਡ ਸ਼ਤ ਪ੍ਰਤੀਸ਼ਤ ਲੱਗਦਾ ਕਿ ਯਾਰ ਹਾਂ ਮੁੱਲ ਪੈਣਾ ਚਾਹੀਦਾ, ਪਊਗਾ ਵੀ, ਕਿਉਂਕਿ ਪੰਜਾਬ ਦੀ ਖੂਨ ਚ ਆ ਜਿਹੜੀਆਂ ਮਤਲਬ ਕਿ ਇਹ ਜੰਗਾਂ ਲੜਨੀਆਂ ਗੁਰੂ ਪਾਤਸ਼ਾਹ ਵੱਲੋਂ ਆਪਾਂ ਨੂੰ ਮਿਲੀਆਂ ਹਨਾ, ਮਿਲਣੀਆਂ ਚਾਹੀਦੀਆਂ।
ਹੂੰ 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 ਜੀ। ਤੁਹਾਡੀ ਲਾਸਟ ਕੋਈ ਗੱਲਬਾਤ ਹੋਈ ਡੱਲੇਵਾਲ ਸਾਹਿਬ ਹੋਰਾਂ ਦੇ ਨਾਲ ਕਿ ਵੀ ਕੋਈ ਗੱਲ ਨਹੀਂ, ਤਗੜੇ ਰਹੋ ਇਸ ਤਰੀਕੇ ਦੇ ਨਾਲ?
ਮੇਰੇ ਨਾਲ ਜੋ ਵੀ ਸੀਗਾ ਸਾਡਾ ਕੱਲ੍ਹ ਮਤਲਬ ਕਿ ਸੀ ਆਫ ਵਾਲਾ ਸੀਗਾ ਵੀਰੇ, ਮਤਲਬ ਕਿ ਉਦੋਂ ਹੀ ਸਾਡੀਆਂ ਤਾਂ ਜਿਹੜੀਆਂ ਗੱਲਾਂ ਹੋਣੀਆਂ ਸੀਗੀਆਂ ਮਤਲਬ ਕਿ ਉਦੋਂ ਹੀ ਦੀਆਂ ਹੋਈਆਂ ਵੀਆਂ।
ਜੀ।
ਉਸ ਤੋਂ ਬਾਅਦ ਸਾਡੀ ਮਤਲਬ ਕਿ ਅੱਜ ਮਤਲਬ ਕਿ ਜਦੋਂ ਵੀ ਉਹਨਾਂ ਦਾ ਫੋਨ ਆਉਂਦਾ ਹੁੰਦਾ ਤਕਰੀਬਨ ਸੁਬਾਹ ਹੀ ਆਉਂਦਾ ਹੁੰਦਾ।
ਜੀ।
ਅੱਜ ਜਦੋਂ ਨੂੰ ਅਸੀਂ ਫੋਨ ਆਉਣਾ ਸੀਗਾ ਤੇ ਉਦੋਂ ਪਹਿਲਾਂ ਤਾਂ ਸਾਨੂੰ ਇਹ ਖਬਰ ਮਿਲ ਗਈ, ਅਸੀਂ ਫਿਰ ਲਾਉਣੀ ਸੀਗੀ।
ਹੂੰ ਜੀ।
ਹਾਂਜੀ, ਬਾਕੀ ਮੈਂ ਤਾਂ ਹਾਂਜੀ
ਇਸ ਦੇ ਵਿੱਚ ਕਿਹਦੀ ਗਲਤੀ ਮੰਨਦੇ ਹੋ ਜੋ ਇਹ ਅੰਦੋਲਨ ਚੱਲ ਰਹੇ ਨੇ? ਪਹਿਲਾਂ ਵੀ ਕਿਸਾਨੀ ਅੰਦੋਲਨ ਚੱਲਿਆ, ਪਹਿਲਾਂ ਵੀ ਜਥੇਬੰਦੀਆਂ ਇਕੱਠੀਆਂ ਸੀਗੀਆਂ, ਹੁਣ ਕਿਹਦੀ ਗਲਤੀ ਮੰਨ ਰਹੇ ਹੋ? ਸਰਕਾਰਾਂ ਦੀ ਗਲਤੀ ਮੰਨ ਰਹੇ ਹੋ ਜਾਂ ਫਿਰ ਲੋਕਾਂ ਦੀ ਗਲਤੀ ਮੰਨ ਰਹੇ ਹੋ ਵੀ ਹੱਕਾਂ ਲਈ ਲੜਿਆ ਜਾ ਰਿਹਾ ਜਾਂ ਫਿਰ ਸਰਕਾਰ ਹੱਕ ਦੇ ਨਹੀਂ ਰਹੀ? ਗਲਤੀ ਕਿਸ ਦੀ ਮੰਨਦੇ ਹੋ?
ਵੀਰੇ ਸਰਕਾਰ, ਮੈਂ ਮਤਲਬ ਕਿ ਇਹ ਗੱਲ ਹੈ, ਸਰਕਾਰਾਂ ਤਾਂ ਸਰਕਾਰਾਂ ਦੀਆਂ ਤਾਂ ਗਲਤੀਆਂ ਹੈ ਹੀ ਹੈ, ਸਰਕਾਰਾਂ ਦਾ ਮੈਂ ਤਾਂ ਨਹੀਂ ਇਹ ਗੱਲ ਕਹਿੰਦਾ ਕਿ ਸਰਕਾਰਾਂ ਦੀਆਂ ਗਲਤੀਆਂ ਨਹੀਂ ਹੈ, ਪਰ ਜੇ ਆਪਾਂ ਕਹੀਏ ਵੀ ਲੋਕਾਂ ਦੀ ਲੋਕਾਂ ਦੀ ਇਹਦੇ 'ਚ ਗਲਤੀ ਨਹੀਂ ਹੈ।
ਜੀ।
ਲੋਕ ਜਿਹੜੇ ਮਤਲਬ ਕਿ ਨੋਰਮਲ ਕਿਸਾਨ ਆ ਨਾ, ਜਿਹਨੂੰ ਸਿਰਫ ਇੱਕ ਕਿਸਾਨ ਯੂਨੀਅਨ ਦਾ ਪਤਾ ਹਨਾ, ਉਹਨੂੰ ਇਹ ਨਹੀਂ ਪਤਾ ਕਿ ਅੱਗੇ ਕੀ ਚੀਜ਼ਾਂ ਹਨਾ।
ਜੀ।
ਸਿੱਧੂਪੁਰ ਦਾ ਜਾਂ ਡਕੌਂਦਾ ਦਾ ਨਾਮ ਪਤਾ, ਪਰ ਉਹਨਾਂ ਦਾ ਮਤਲਬ ਕਿ ਜਾਂ ਮਤਲਬ ਕਿ ਹੋਰ ਵੀ ਕੋਈ ਵੀ ਜਥੇਬੰਦੀਆਂ ਉਗਰਾਹਾਂ, ਰਾਜੇਵਾਲ ਹਨਾ, ਉਹਨਾਂ ਨੂੰ ਸਿਰਫ ਕਿਸਾਨ ਯੂਨੀਅਨ ਪਤਾ।
ਹੂੰ ਹੂੰ
ਉਹਨਾਂ ਵਾਸਤੇ ਸਿਰਫ ਨਾ ਇੱਕ ਇੱਕ ਵੱਡਾ ਮੈਸੇਜ ਲੋਕਾਂ ਵਾਸਤੇ ਕੀ ਛੱਡਦਾ ਆਪਾਂ ਨੇ ਪਿਛਲੇ ਆਗੂਆਂ ਨੇ ਕਿ ਇਹ ਤਾਂ ਵਿਕਾਊ ਨੇ ਹਨਾ।
ਜੀ। ਜੀ।
ਉਹ ਵਿਚਾਰੇ ਲੋਕ ਆ ਨਾ ਜਿਹੜੇ, ਉਹ ਹਜੇ ਤੱਕ ਪਛਾਣ ਹੀ ਨਹੀਂ ਪਾਏ ਗਏ ਕਿ ਯਾਰ ਸਾਡੇ ਕੋਲੇ ਕੋਈ ਇਹੋ ਜਿਹਾ ਬੰਦਾ ਆਇਆ ਜਿਹੜਾ ਨਹੀਂ ਵਿਕਦਾ ਹਨਾ, ਜਾਂ ਮਤਲਬ ਕਿ ਵਿਕਣ ਵਾਲਾ ਝੁਕਣ ਵਾਲਾ ਬੰਦਾ ਇਹ ਹੈ ਨਹੀਂ।
ਜੀ।
ਉਹ ਚੀਜ਼ ਜਿਵੇਂ ਜਿਵੇਂ ਮੈਂ ਇਹ ਵੀ ਕਹੂੰਗਾ ਕਿ ਜਿਵੇਂ ਜਿਵੇਂ ਲੋਕਾਂ 'ਚ ਜਾਈ ਜਾਂਦੀ ਹੈ ਨਾ ਗੱਲ, ਉਵੇਂ ਉਵੇਂ ਲੋਕ ਮਤਲਬ ਕਿ ਜਾਗਰੂਕ ਵੀ ਹੋ ਰਹੇ ਆ। ਮਤਲਬ ਕਿ ਹੁਣ ਸਿੱਧੂਪੁਰ ਦਾ ਪਰਿਵਾਰ, ਮੈਂ ਕਹਿੰਦਾ ਪੰਜਾਬ ਦੀ ਸਾਰੀਆਂ ਨਾਲੋਂ ਵੱਡੀ ਜਥੇਬੰਦੀਆਂ 'ਚ ਜਥੇਬੰਦੀ ਆਪਣੀ ਆਉਂਦੀ ਹੈ, ਕਿਸੇ ਗੱਲ ਨਾਲ ਹੀ ਹੋਈ ਹੈ ਨਾ, ਜਾਗਰੂਕ ਹੋਏ ਲੋਕ ਤਾਂ ਹੀ ਇੱਥੋਂ ਤੱਕ ਪਹੁੰਚੇ ਆ।
ਜੀ। ਬਿਲਕੁਲ ਬਿਲਕੁਲ।
ਹਾਂਜੀ।
ਹੁਣ ਅਗਲੀ ਸਥਿਤੀ ਕੀ ਹੋਏਗੀ ਬਈ? ਫਿਰ ਤੁਸੀਂ ਖਨੌਰੀ ਬਾਰਡਰ ਵੱਲ ਕੂਚ ਕਰੋਗੇ, ਉਸੇ ਤਰੀਕੇ ਨਾਲ ਪ੍ਰੋਗਰਾਮ ਉਲੀਕੋਗੇ, ਜਾਂ ਫਿਰ ਜਿੱਥੇ ਲੈ ਕੇ ਗਏ ਨੇ ਡੱਲੇਵਾਲ ਸਾਹਿਬ ਹੋਰਾਂ ਨੂੰ ਉੱਥੇ ਲੈ ਕੇ ਜਾਓਗੇ ਤੁਸੀਂ?
ਨਹੀਂ, ਅਸੀਂ ਖਨੌਰੀ ਕਿਉਂਕਿ ਜੋ ਵੀ ਮਤਲਬ ਕਿ ਆਪਣੀਆਂ ਜਥੇਬੰਦੀਆਂ ਦੇ ਪ੍ਰੋਗਰਾਮ ਸੀਗੇ ਸਰ, ਉਵੇਂ ਹੀ ਆਪਣਾ ਮਤਲਬ ਕਿ ਹੂ ਬਹੂ ਉਵੇਂ ਹੀ ਲਾਗੂ ਹੋਵੇਗਾ ਸਾਰਾ ਪ੍ਰੋਗਰਾਮ।
ਜੀ
ਅਸੀਂ ਖੁਦ ਵੀ, ਮੈਂ ਆਪ ਵੀ ਖਨੌਰੀ ਵੱਲ ਚੱਲ ਰਿਹਾ ਤੇ ਮੇਰੇ ਨਾਲ ਜਥਾ ਵੀ ਆ ਰਿਹਾ ਖਨੌਰੀ ਵੱਲ ਨੂੰ, ਤੇ ਬਾਕੀ ਮਤਲਬ ਕਿ ਜੋ ਵੀ ਕਰਨਗੇ ਇਹਨਾਂ ਨੇ ਚੱਕ ਤਾਂ ਲਿਆ ਸਾਡੇ।
ਜੀ ਜੀ। ਤੁਹਾਡੀ ਆਵਾਜ਼ ਅੜ ਰਹੀ ਹੈ ਜੀ, ਤੁਹਾਡੀ ਆਵਾਜ਼ ਅੜ ਗਈ ਸੀਗੀ, ਦੁਬਾਰਾ ਦੁਬਾਰਾ ਸੁਨੇਹਾ ਦਿਓ, ਕੀ ਕਹਿ ਰਹੇ ਸੀਗੇ?
ਹਾਂਜੀ, ਮਤਲਬ ਮੈਂ ਇਹ ਕਹਿਣਾ ਚਾਹੁੰਦਾ ਸੀਗਾ, ਮੈਂ ਕਿਹਾ ਵੀ ਇਹਨਾਂ ਨੇ ਹੱਥ ਤਾਂ ਉਹਨੂੰ ਪਾ ਲਿਆ, ਪ੍ਰਧਾਨ ਜੀ ਨੂੰ ਹੱਥ ਤਾਂ ਇਹਨਾਂ ਨੇ ਪਾ ਲਿਆ, ਪਰ ਇਹਨਾਂ ਨੂੰ ਹਜੇ ਤੱਕ ਪਤਾ ਨਹੀਂ ਤਾਂ ਇਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਉਹ ਕੀ ਚੀਜ਼ ਆ।
ਜੀ,
ਉਹ ਨੱਕ 'ਚ ਇਹਨਾਂ ਨੇ ਕੰਮ ਐਡਾ ਵੱਡਾ ਕਰ ਲਿਆ, ਉਹਨਾਂ ਨੇ ਇੱਥੋਂ ਹੀ ਉਹਨਾਂ ਉਹਨਾਂ ਨੇ ਨਾ ਇਹਨਾਂ ਦੇ ਨੱਕ 'ਚ ਦਮ ਕਰ ਦੇਣਾ ਸਾਨੂੰ।
ਹੂੰ
ਮਤਲਬ ਕਿ ਸਿਰਫ ਅਸੀਂ ਉਹਨਾਂ ਦੇ ਜਿਵੇਂ ਦੇ ਉਹਨਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ, ਅਸੀਂ ਹੂ ਬਹੂ ਉਵੇਂ ਹੀ ਆਪਦੇ ਖਨੌਰੀ ਬਾਰਡਰ ਤੇ ਜਾ ਕੇ ਲਾਗੂ ਕਰਨੇ ਆ।
ਹੂੰ
ਸਾਡਾ ਉਹੀ ਕਦਮ ਰਹਿਣਗੇ, ਉਵੇਂ ਹੀ ਚੱਲਾਂਗੇ ਅਸੀਂ।
ਜੀ।
ਸਾਨੂੰ ਇਹਨਾਂ ਗੱਲਾਂ ਨਾਲ ਉਹ ਭਟਕਾ ਨਹੀਂ ਸਕਦੇ ਕਿ ਸਾਡੀ ਜੰਗ ਨੂੰ, ਅਸੀਂ ਉਵੇਂ ਹੀ ਚੱਲਾਂਗੇ ਜਿਵੇਂ ਸਾਨੂੰ ਮਤਲਬ ਕਿ ਜਥੇਬੰਦੀਆਂ ਆਰਡਰ ਹੋਣਗੇ ਸਰ।
ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ ਗੁਰਵਿੰਦਰ ਜੀ।